ਕਾਕੇ ਨਿੱਕੂ ਆ ਕਾਕੇ ਨਿੱਕੂ ਆਵੇ ਆਵੇ ਆ ਲੈ।
ਅਸੀਂ ਕਰਨਾ ਹੁੰਦਾ ਤਾਂ ਅਸੀਂ ਕਰ ਦੇਣਾ ਸੀ ਹੁਣ।
ਆਹੋ ਸਹੀ ਗੱਲ
ਆਹ ਰਮਨ ਨੇ ਮਲ ਦੇਣਾ ਸੀ।
ਫੇਰ ਕਾਹਦੋਂ ਪਾਇਆ ਫਿਰ? ਐ ਜੇ ਵੀਡੀਓ ਚ ਜਾਂਦੇ ਹੁੰਦੇ ਹੌਲੀ ਹੌਲੀ ਜਾਂਦੇ
ਦੋ ਚਮਚੇ ਰੱਖ ਲਿਓ ਵਿੱਚ।
ਮਾਂ ਕਿਤੇ ਬਸ ਕਰ ਯਾਰ ਕਿੰਨਾ ਕੁ ਰਗੜਨਾ ਈ।
ਅਜੇ ਅਜੇ ਮਲੀ ਜੋ ਜਿੰਨਾ ਚਿਰ ਚੌਲ ਨਹੀਂ ਆਉਂਦੇ ਓਨਾ ਚਿਰ ਇਹਨੂੰ ਮ- ਰਗੜੀ ਚੱਲ ਆਵੇ ਆ ਚੀਜ਼ ਤੋਂ ਆ ਚੀਜ਼ ਕੋਲੋਂ ਇੱਥੋਂ
ਨੱਕ ਕੋਲ। ਬੇਟੇ ਨੱਕ ਕੋਲੋਂ। ਹਾਂਜੀ। ਹਾਂਜੀ। ਓਕੇ ਓਕੇ। ਜਾਣਾ ਸੀ?
ਉਹ ਐ ਨਹੀਂ ਐ ਹੁੰਦਾ ਐ।
ਆ ਮਲ ਦੋ ਮਲ ਦੋ। ਨੱਕ ਕੋਲੋਂ।
ਆ ਤੇਰੀ ਘੁੱਟ ਲਾ ਘੁੱਟ ਦੀ।
ਹਾਂਜੀ। ਜੀ।
ਬੜਾ ਰਗੜੀ ਲਾਈ ਮੜਾ ਜਾ
ਹਾਂਜੀ।
ਪਾ ਭਾਈਆ ਤੂੰ ਵੀ
ਆਪਾਂ ਨਹੀਂ ਲੈਣਾ।
ਟਰੇ ਚੁੱਕ ਲਗੇ ਮੈਂ ਤਾਂ ਹਾਂ
ਆ ਇੱਧਰ
ਨਹੀਂ ਰਹਿਣ
ਦੇਸੀ ਤਰੀਕੇ ਚੱਲ
ਨਹੀਂ ਫਿਰ ਆਪ ਉਹ ਹਾਂਜੀ।
ਕੋਈ ਨਹੀਂ ਆ ਮਾੜੇ ਹਾਂ ਚੱਲ ਜਾ ਹਾਂ ਤੇ
ਅੱਛਾ।
ਚਲੋ ਫੜੋ ਚਮਚੇ
ਚਲੋ।
ਆ ਪਾਸੇ ਕਰ ਦੋ ਟਰੇ ਚ ਪਾਸੇ ਕਰ
ਟਰੇ ਸਾਈਡ ਤੇ ਕਰਦੇ ਜਸਪ੍ਰੀਤ ਨਾਲੇ ਆ ਦੂਸਰੀ ਵੀ ਮਿੱਠੇ ਵਾਲੀ ਵੀ।
ਚੱਲ ਹਾਂ ਆ ਫੜਾ ਦੇ
ਆ ਖਵਾਉਣੇ ਆ ਸਾਰੀ
ਹਾਂ।
ਇਹਨੂੰ ਫੜਾ ਦੋ ਥਾਲੀ
ਕਾਲੀ ਫੜ ਤੂੰ ਆਈ
ਥਾਲੀ ਇਹਨੂੰ ਫੜਾਓ ਤਾਂ ਤੁਸੀਂ ਇਹਦੇ ਮੂੰਹ 'ਚ ਪਾਉਣੇ ਆ। ਇੱਕ ਇੱਕ ਚਮਚਾ ਸਾਰਿਆਂ ਨੇ।
ਚਮਚੇ ਭਰ ਭਰ ਪਾਈ
ਹਾਂਜੀ ਹਾਂਜੀ। ਹਾਂ।
ਇਧਰ ਚੱਲ ਕਿਹੜੇ
ਬੜੀ ਸਪੀਡ ਰੱਖ।
ਪਾਣੀ ਆਏ ਓਏ
ਫੋਟੋ ਕਰਵਾ ਲਓ ਵੀਰੇ ਕੋਲੇ ਕਰਕੇ।
ਚਲੋ ਹੁਣ ਗੁਰਪ੍ਰੀਤ ਹੋਣੀ ਤੁਸੀਂ ਆ ਜਾਓ।
ਬਖਸ਼ੀਸ ਕਿੱਥੇ ਆ ਬਖਸ਼ੀਸ
ਓਏ ਅੱਧੀ ਕਰ ਦਈਏ।
ਬਖਸ਼ੀਸ ਪਤਾ ਨਹੀਂ ਕਿੱਧਰ ਭੱਜ
ਫਿਰ ਤਾਂ ਛੇ ਫਿਰ ਤਾਂ ਛੇ ਹੋ ਜਾਣੇ ਆ।
ਸਾਬਿਆ ਬਖਸ਼ੀਸ ਕਿੱਥੇ ਆ ਬਖਸ਼ੀਸ
ਫਿਰ ਛੇ ਹੋ ਜਾਣੇ ਆ ਕਹਿੰਦੇ।
ਜਾਂ ਪੰਜ ਕਰਦੇ ਹੁੰਦੇ ਜਾਂ ਸੱਤ।
ਚੱਲ ਬਸ ਕਰ ਹੁਣ ਤੁਸੀਂ ਚਮਚੇ ਫੜ ਲਓ ਮੰਮਾ ਹਾਂ ਇੱਥੋਂ ਚਮਚੇ ਫੜ ਲਓ
ਹੁਣ ਆਪਾਂ ਲ- ਕੱਪੜੇ ਲਾ ਲਈਏ ਨਾ ਫੋਟੋ ਤੇ ਨਹੀਂ ਕਰਾਉਣੀ ਤੇ ਕਰਾਉਣੀ।
ਖੜੋ ਜਾ ਦੋ ਮਿੰਟ ਖੜ ਜੋ ਕਰਾਉਨੇ ਆਪਾਂ ਇਹਨਾਂ
ਜਾ ਇੱਕ ਫੋਟੋਆਂ ਤਾਂ ਕਰਾ ਲਈਏ
ਉਹ ਕਾਲੀ ਪਈ ਆ ਨਾ।
ਕੌਣ?
ਇਹ ਸਾਰੇ ਪਾਸੇ ਉਹਦੇ ਚ
ਆਹੋ
ਜਾਓ ਮੈਨੂੰ
ਮਾਮਾ ਤੂੰ ਵੀ ਖਲੋ ਜਾ ਮਾਮਾ ਮਾਮੇ ਨਾਲ ਖਲੋ ਜਾ
ਵਿਰਾਜ ਤੁਸੀਂ ਵੀ ਮਾਮੇ ਨੂੰ ਖਵਾ ਦਿਓ। ਚੌਲ ਖਾ ਲਓ ਨਾ
ਨਹੀਂ
ਆ ਚਲੀ ਓ ਨਾਲ ਲੈ ਜਾ ਖਲੋ ਜਾ ਇੱਥੇ
ਖਾ ਲਓ। ਆ ਜਾਓ ਆਪਾਂ ਚੌਲ ਖਾਈਏ। ਚਲ ਖਾਣਾ ਨਾ ਚੌਲ।
ਇਹ ਤੁਸੀਂ ਸਾਰਿਆਂ ਨੇ ਪਲੇਟ ਖਤਮ ਕਰਨੀ ਬਾਅਦ ਚ।
ਉਹ ਤਾਂ ਭੱਜ ਗਏ
ਵੀਰੇ ਫੋਟੋ ਕਰਿਓ।
ਚੱਲ ਉਹਨੂੰ ਇੰਨਾ ਨਾ।
ਹਾਂ ਨਹੀਂ ਨਹੀਂ ਥੋੜੇ ਥੋੜੇ ਖਵਾਓ।
ਚੱਲ ਬਸ ਕਰ ਜੋ।
ਬਸ ਕਰ।
ਰਾਈ ਤੂੰ ਵੀ ਚਮਚਾ ਪਾ ਦੇ ਮੂੰਹ ਚ ਪਾ ਦੇ ਨਹੀਂ ਇਹਦੇ ਮੂੰਹ ਚ। ਰਾਜ ਨੂੰ ਕਹਿ।
ਤੁਸੀਂ ਬਹਿ ਕੇ ਖਾ ਲਓ ਹੁਣ ਨਾਲ ਹੀ।
ਇਹ ਸਾ- ਤੁਸੀਂ ਵੀ ਖਾਣੇ ਆ ਭੇਜੇ ਖਾਓ।
ਵਿਰਾਜ ਵਿਰਾਜ।
ਬਹਿ ਜਾ ਬਹਿ ਜਾ ਬੱਲੂ ਬਹਿ ਜਾ।
ਖਾ ਲੋ ਖਾ ਲੋ।
ਆ ਜਾਓ ਆਪਾਂ ਵੀ ਚੌਲ ਉਹ ਤੁਸੀਂ ਵੀ ਚੌਲ ਖਾਓ ਨਾ।
ਲੈ ਉਹ ਦੂਸਰਾ ਕਿੱਥੇ ਆ?
ਹੈਂ?
ਨਾਲ ਦਾ ਮੁੰਡਾ ਦੂਜਾ ਕਿੱਧਰ ਗਿਆ?
ਤੁਸੀਂ ਵੀ ਖਾਓ ਇਹ ਦੋਵੇਂ ਜਾਣੇ। ਭੇਜੇ
ਇਹ ਸਾਰੀ ਪਲੇਟ ਖਾਲੀ ਕਰੋ।
ਜਸਕਰਨ।
ਆਵੇ ਜਿਸ ਕਰਨ ਬਣੇ।
ਜਿਸ ਕਰਨਾ ਵੇ
ਚਲੋ ਬਹਿ ਜਾਓ ਨਾਲ।
ਬਹਿ ਜਾ
ਆ ਖਾਣੇ ਆ ਚਮਚੇ ਲੈ ਆਓ ਦੋ ਹੋਰ।
ਜਸਕਰਨ ਬਹਿ ਜਾਓ ਨਾਲ ਖਾ ਲਓ
ਖਾਓ ਰਵਿੰਦਰ ਆ ਜਾ ਚੌਲ ਖਾਣੇ ਆ ਇਹ ਖਤਮ ਕਰਨੇ ਤੁਸੀਂ ਸਾਰੇ।
ਜਿਸ ਕਰਨ ਬਹਿ। ਰਵਿੰਦਰ ਤੂੰ ਵੀ ਆ। ਹਾਏ। ਪੰਜ ਬੁਰਕੀਆਂ ਇਹਨੂੰ ਖਵਾ ਦੇ।
ਨਹੀਂ ਇਹਨਾਂ ਨੇ ਆਪ ਹੀ ਖਾ ਲੈਣੇ ਆ।
ਆਹੋ ਪੰਜ ਕਰਦੇ।
ਰੁਕ ਜਾ ਪੰਜ ਪੰਜ ਆਖਿਆ ਵਾ।
ਆਪ ਹੀ ਖਾ ਲੈਣੇ ਇਹਨਾਂ ਨੇ। ਬਲਕਰ ਆਪ ਬੈਠ ਬੱਤੂ।
ਨਹੀਂ ਪੰਜ।
ਤੂੰ ਉੱਤੇ ਕਰ।
ਮੁੜ ਕੇ ਕੋਈ 12 ਵਾਲਾ ਆ ਜਾਊ।
ਹੁਣ ਮੇਰਾ ਤਾਂ ਨਹੀਂ ਕੋਈ ਕੰਮ ਇੱਥੇ।
ਕਿਉਂ ਤੂੰ ਸਹੀ ਕਰਨ ਜਾਣਾ?
ਮੈਂ ਬਹਿਣ ਲੱਗੀ।
ਬਹਿ ਜਾਓ ਬਹਿ ਜਾਓ ਬਹਿ ਜਾਓ।
ਉਹ ਉਹ ਨਾ ਬੇਦਾ
ਮੈਂ ਕਿਹਾ ਕਿਤੇ ਆਂਦੇ ਮੈਂ ਘਰ ਨੂੰ ਜਾ ਆਵਾਂ।
ਨਹੀਂ ਨਹੀਂ ਉਹ
ਉਹਦੇ ਪਾਉਣੇ ਸਾਰੇ ਪਾਉਣੇ ਆ। ਕਿੰਨੇ ਕਿੰਨੇ ਹੋ ਗਏ? ਇੱਕ ਰਹਿ ਗਿਆ ਨਾ।
ਹਾਂ।
ਥੋੜੇ ਨਹੀਂ।
ਗੁਜ਼ਾਰਾ ਹੋ ਗਿਆ ਇਹਦੇ ਨਾਲ।
ਹੁਣ ਅਰਵਿੰਦਰ ਨੂੰ ਵੀ ਖਵਾ ਦਿਓ ਪੰਜ ਹੀ।
ਬਲਕਰਨ ਤੂੰ ਵੀ ਬਹਿ ਜਾ।
ਉਹ ਨਾ ਇਹ ਚੌਲ ਮੁੱਕਣ ਤੇ ਗੱਲ
ਹੁਣ ਹੱਥ ਕਰਦਾ।
ਹਾਂ ਨਹੀਂ ਇਹ ਤਾਂ ਸਗਨ ਜਿਹਾ ਹੀ ਹੁੰਦਾ ਨਾ।
ਚੱਲ। ਲਗਾਤਾਰ ਆ।
ਲਗਾਤਾਰ ਹੀ।
ਲਗਾ ਲਗਾਤਾਰ ਲਗਾਤਾਰ।
ਬਸ ਲਗਾਤਾਰ ਪਾਈ ਜਾਣੇ ਸਾਹ ਨਹੀਂ ਲੈਣਾ ਵੈਸੇ।
ਚੱਲ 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 ਚੱਲ।
ਨਹੀਂ ਆਪ ਵੈਸੇ ਸਾਡੇ ਤਾਂ
ਐਡਾ ਮੂੰਹ ਤੇਰਾ।
ਭਰ ਭਰ ਕੱਪੇ।
ਸਾਰੇ ਆਪ ਹੀ ਖਾਣ ਲੱਗ ਜਾਂਦੇ ਹੁੰਦੇ ਆ।
ਇਹਨਾਂ ਨੂੰ
ਅੱਧੀ ਕੌਲੀ ਤੇਰੀਆਂ ਗੱਲਾਂ ਚ ਆਏ ਨਹੀਂ
ਇਹਨਾਂ ਨੂੰ ਚਮਚੇ ਹੋਰ ਦੇ ਦਿਓ ਆਪੇ ਖਾ ਲੈਣ।
ਇਹ ਉਹਦੀ ਚੀਜ਼ ਵੇਖਣੀ ਹੁੰਦੀ ਵਧੀਆ ਐਵੇਂ ਲਗਾਤਾਰ ਚੱਲ।
ਰਵਿੰਦਰ ਆ ਦੂਜਾ ਚ ਇੱਕ ਉਧਰ ਪਾ ਦਿਆ ਕਰ।
ਉਹ ਲਗਾਤਾਰ ਇਹ ਚੀਜ਼ਾਂ ਨੋਟ ਹੁੰਦੀਆਂ ਵਾ।
ਸਾਹ ਨਹੀਂ ਲੈ
ਉਹ ਆਦਾ ਪਲੇਟ ਬਦਲਣੀ ਪੈਂਦੀ ਮੈਨੂੰ ਹੱਥ।
ਵਾਹ ਕੋਟ ਲੈਟ ਬਣੂ ਤੇਰੀ।
ਚੱਲ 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 ਪਿੱਛੇ ਪਿੱਛੇ ਹੋ ਰਿਹਾ
ਅਰੇ ਦਵਾ ਦਾ ਐ ਸੁੱਟੀ ਆ।
ਲੈ ਲੈ। ਇੱਧਰ।
ਪਾਣੀ ਦਾ ਗਲਾਸ ਲਿਆ ਦਈਏ ਨਾਲ।
ਕਰਿਆ ਜਾ।
ਹੈਨਾ?
ਦੋ ਰਹਿੰਦੇ। ਤਿੰਨ ਹੀ ਹੋਏ ਜੇ ਫੜ ਫੜ ਛੇਤੀ।
ਪਾਣੀ ਦਾ ਗਲਾਸ।
ਸਪੀਡ ਹੀ ਬੜੀ ਨਹੀਂ ਨਹੀਂ ਐਵੇਂ। ਹਾਂ
ਝਾੜੀ ਦਾ ਨਹੀਂ
ਇੱਧਰ ਵੀ ਪਾ ਦੇ ਇਹਦੇ ਵੀ ਪਾ ਦੇ।
ਪੁੱਤ ਹਾਂ ਤੈਨੂੰ ਵੀ ਆਵੇ ਆਵੇ ਆਵੇ। ਆਵੇ ਆ ਆ ਦਿਖਾ ਉਹ ਭਰਿਆ ਵਾ ਜਵਾਕ ਦੇ ਪਊਗਾ ਸੰਗੇ ਫਾਜੂ।
ਹਲਦੀ ਲੋੜ ਵਾਲੇ ਕਰਦੇ ਲੂਣ ਵਾਲੇ ਲਾ।
ਆਹੋ।
ਹਲਦੀ ਲਾ ਕੇ ਲੂਣ ਵਾਲੇ ਕਰਦੀ ਰਹਿੰਦੇ।
ਆ ਵੀ ਜਾ ਖਾ ਲਾ।
ਸ਼ਨੇ ਆ ਜਾ। ਇੱਕ ਜੇ ਹੈਗੀ ਘਰੇ ਬਣਾ ਦੂਜੀ ਕਿਤੇ ਹੋਰ ਜੇ ਪੀਸ ਨਹੀਂ ਬਣੀ।
ਦਸ ਰੁਪਏ ਦਾ ਦੁਪੱਟਾ ਆ ਗਿਆ। ਆਹੋ। ਦੁਪੱਟਾ ਆ ਗਿਆ ਮੂਹਰੇ।
ਅੱਛਾ।
ਚੱਲ ਆ ਜਾ।
ਚੱਲ ਹਰਵਿੰਦਰ ਦੀ ਵਾਰੀ। ਬੱਲੋ ਨੇ ਖਾ ਲਏ?
ਕੈਨੇਡਾ ਵਾਲਾ ਮੁੰਡਾ ਆ ਜਾ।
ਬੱਲੋ ਨੇ
ਨਹੀਂ ਨਹੀਂ ਖਾਣੇ ਆ
ਤੂੰ ਖਾ ਲਏ?
ਖਾਣੇ ਅਜੇ ਤੇ।
ਜਸਕਰਨ ਆ ਸਭ ਉਹਨੂੰ ਬਹਿ ਲੈਂਦੇ।
ਜਿਸ ਕਰਨ ਉੱਠ ਪਾਉਣ ਇਹਨੂੰ ਬਿਠਾ ਯਾਰ ਛੇਤੀ ਸਾਰਿਆਂ ਦੇ ਵਿਆਹ ਮਗਰੇ ਹੀ ਆ ਗਿਆ।
ਇੱਧਰ ਆ ਇਹ ਸਪੀਡ
ਇਹਨਾਂ ਵਿਆਹ ਹੁੰਦੇ ਆ ਕਾਲੀਆਂ
ਤੂੰ ਇੱਥੇ ਹੀ ਆ ਕਰਕੇ ਹੀ ਜਾਈ ਸਾਰੇ।
ਕਿਵੇਂ?
ਆਂਦੀ ਮਗਰੇ ਸਾਰਿਆਂ ਦੇ ਵਿਆਹ ਜਾਣ ਮੈਂ ਕਿਹਾ ਤੂੰ ਇੱਥੇ ਹੀ ਆ ਕਰਕੇ ਹੀ ਜਾਈ ਸਾਰਿਆਂ
ਇਹ ਤਾਂ ਅੱਗੇ ਬੜੀ ਕਾਲੀ
ਹਾਂ ਸਹੀ ਗੱਲ ਆ।
ਮੈਂ ਤਾਂ ਅੱਗੇ ਕਾਹਲੀ ਆ।
ਗੁਰਪ੍ਰੀਤ ਦਾ ਸਿਰ ਪਲੋਸ ਦੇਣਾ ਸੀ।
ਆਹੋ ਸਗੋਂ ਭਰੋਸੇ ਨਹੀਂ ਆਣਾ ਇਹਨੂੰ ਆਖਣਾ ਉੱਠਣ ਲੱਗਾ।
ਉੱਠਣ ਤੋਂ ਪਹਿਲਾਂ ਉੱਠ। ਨਹੀਂ ਮੈਂ ਇਸੇ ਕਰਕੇ ਉਹਨੂੰ ਉਹਨੂੰ ਖਵਾ ਦੇ।
ਕਿੰਨੇ ਰਹਿ ਗਏ ਚਾਰ?
ਤਿੰਨ ਪਏ ਜੇ।
ਗਿਣਦੇ ਪਏ
ਸਾਹ ਨਹੀਂ ਲੈਂਦੇ ਹੁੰਦੇ ਕੈਨੇਡਾ ਵਾਲੇ।
ਸਾਹ ਨਹੀਂ ਨਾ ਲਈਦਾ।
ਨਾਲ ਗਿਣਦੇ ਪਏ ਆ।
ਕਿੱਥੇ ਗਿਆ?
ਵੇਲਾ ਤੁਸੀਂ ਦੋ ਦੋ ਜਾਣੇ ਪਾਉਂਦੇ ਜਿਹੜੇ
ਉਹਨੇ ਨਾ ਸਵੇਰ ਦੀ ਰੋਟੀ ਨਹੀਂ ਖਾਧੀ।
ਛੇਤੀ ਫੋਟੋ ਕਰਾ ਲਈਏ ਤੇ ਮੈਂ ਕੱਪੜੇ ਲਾਵਾਂ।
ਇਸੇ ਕਰਕੇ
ਚੱਲ ਆਪ।
ਨਹੀਂ ਅੜਦੇ। ਉਹਨਾਂ ਦੇ ਪਰਲੇ ਦੇ ਪਾ ਦਿਆ ਕਰ।
ਪਿੱਛੇ ਖਲੋ ਜਾ ਕਿੱਧਰ ਚੱਲਿਆ?
ਵੇਖੀ ਵੇਖੀ ਬੇਟੇ।
ਨਹੀਂ ਨਹੀਂ ਤੇਰੇ ਪੈਣਾ।
ਗੁਰਪ੍ਰੀਤ ਇੱਧਰ ਆ।
ਮੈਂ ਲਾ ਹੀ ਲੈਣੀ ਕੱਪੜੇ ਮੰਮੀ।
ਉੱਠ ਲੈਣ ਦੋ ਨਾ।
ਹੈਂ?
ਉੱਠ ਲੈਣ ਦੋ।
ਮਿੰਟ ਕੁ ਖਲੋ ਜਾ।
ਕੀ ਹੁੰਦਾ ਈ?
ਵੇਟ ਵੇਟ।
ਨਹੀਂ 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 ਚੌਲ ਨਹੀਂ ਖਵਾਉਣੇ।
ਨਹੀਂ ਖਵਾਉਣੇ ਨਹੀਂਗੇ ਬਸ ਖਿਲਾਰਨਾ ਹੀ ਆ
ਰਹਿ ਗਿਆ ਆਹੀ ਆ। ਜੋ ਇੱਕ ਲੱਗੇ ਸੀ ਨਾ। ਓਏ ਇੱਕ ਆਹੀ ਆ ਬਸ।
ਡੈਡੀ ਨੂੰ
ਮੂੰਹ ਹੀ ਪਾ ਗਿਆ।
ਪਾਪਾ ਜੀ ਪਾਪਾ ਜੀ ਮੈਂ ਅਜੇ ਉਹਨਾਂ ਨੂੰ ਵਿਚਾਰਿਆਂ ਨੂੰ ਮਿਲੀ ਵੀ ਨਹੀਂ ਉਦੋਂ
ਬਸ ਕਰ ਚੁੱਪ
ਕਿਨ?
ਦੇ ਪਾਪਾ ਜੀ ਨੂੰ।
ਨਹੀਂ ਆਉਂਦੇ ਬਾਹਰ।
ਅੱਛਾ।
ਉਹ ਉਧਰ ਚੱਲ ਗਏ ਉਦੋਂ ਪਰਾਂ।
ਪਾਣੀ ਦਾ ਗਲਾਸ ਦੇ ਦੋ ਨਾਲ।
ਚੱਲ ਬਸ।
ਮੈਂ ਤਾਂ ਅੱਗੇ ਕਹੀ ਜਾਂਦੀ ਸੀ ਪਾਣੀ
ਨਹੀਂ।
ਉੱਠ ਪਿਆ
ਪਾਣੀ ਦਾ ਗਲਾਸ ਦੇ ਦੋ ਨਾਲ ਛੇਤੀ ਲੰਘ ਜਾਣਗੇ।
ਦੂਜਾ ਥੋੜਾ ਜਿਹਾ ਨਾ ਜਸ ਲਵ ਦੇ ਕੰਨ ਚ ਕਹਿ ਦੇ ਚਿੱਟੇ ਜਗਤਿਆਰ ਦੇ ਦੇ।
ਨਿੱਕੇ ਨਿੱਕੇ ਚਮਚੇ ਪਾ ਨਾ।
ਨਹੀਂ ਉਹਨੇ ਕਹਿਣਾ ਫੂਕਾਂ ਹੀ ਮਾਰੀ ਜਾਂਦੀ ਆ।
ਬਲਕਰਨ
ਨਹੀਂ ਇਹਦੀ ਸਪੀਡ
ਆਈ।
ਬਲਕਰਨ ਪਾ ਕੇ ਕਰ।
ਹੈ ਇਹਦੀ ਸਪੀਡ ਹੈ।
ਆ ਗੋਲੀ ਲੰਘਾਉਂਦੇ ਹੁੰਦੇ।
ਉਹ ਸੱਚੀ ਹੱਥਾਂ ਦਾ ਨੂੰ ਕਰਦਾ।
ਲੱਗ ਗਿਆ। ਉਹ ਆਂਹਦਾ ਪੰਜ ਹੁੰਦੇ ਆ। ਕਾਲਾ।
ਥੋੜੇ ਪਾ ਦੇ ਥੋੜੇ ਥੋੜੇ ਪਾ ਦੇ।
ਇੱਧਰ ਆ।
ਉਧਰ ਵੀ ਫੱਟੀ ਤੇ ਪਾ ਦੇ। ਇੱਧਰ ਪਾ ਦੇ ਹੁਣ ਇਹਦੇ ਪਾ ਦੇ।
ਇਹਦੇ ਪਾ ਇੱਕ ਮੁੜ ਕੇ ਨਾ ਮੁੜ
ਜਸਕਰਨ ਉਹਦੇ ਕੱਪੜੇ ਠੀਕ ਕਰੀ ਵਿਰਾਜ ਦੇ ਵਿਆਜ ਦੇ ਕੱਪੜੇ ਠੀਕ ਕਰੀ।
ਚੱਲ ਕੋਈ ਨਹੀਂ ਖਾ ਲਓ ਜਿੰਨੇ ਮਰਜ਼ੀ ਖਾਓ। ਖਾ ਲੈਣ ਖਾ ਲੈਣ।
ਜਾਂ ਕਾਜੂ ਪਾ।
ਇੱਕ ਤੇ ਮਤਲਬ
ਨਹੀਂ ਨਿਕਲੀ ਗੱਲ ਚੋਂ।
ਓਏ ਵੀਡੀਓ ਤੇਰੀ ਐਵੇਂ ਹੀ ਬਣੂਗੀ ਤੁਹਾਨੂੰ।
ਉਹਨੂੰ ਕਾਹਦੇ ਵਾਸਤੇ ਦੱਸਣਾ ਸੀ?
ਚਮਚਾ ਗਾਂ ਧੱਕ ਦਿਆ ਕਰ।
ਹੁਣ ਦੱਸਣਾ ਕਾਹਦੇ ਵਾਸਤੇ?
ਇੱਕ ਰਹਿ ਗਿਆ।
ਭੱਜਣ ਦੀ ਕਰਦੇ ਆ ਗੱਲ।
ਇੱਕ ਰਹਿ ਗਿਆ ਇੱਕ ਰਹਿ ਗਿਆ ਆਹ ਮੂੰਹ ਚ ਪਾ ਗਿਆ।
ਉਹ ਭੱਜਣ ਦੀ ਕਰਦੇ ਹੀ
ਛੇਤੀ ਸਾਹ ਨਹੀਂ ਲੈਣਾ ਬਲਕਰਨ।
ਚੱਲ।
ਚੱਲ ਬਸ।
ਇੱਕ ਘੱਟ ਨਹੀਂ
ਨਹੀਂ ਨਹੀਂ ਹੋ ਗਏ ਪੂਰੇ।
ਉੱਠ ਪਾ ਗੋਰਾ ਹੀ ਨਹੀਂ
ਹੂੰ ਚਲੋ ਉੱਠ ਪਵੇ।
ਹੋ ਗਏ ਪੂਰੇ ਉੱਠ ਭਰਨ
ਵਾਹ ਸੱਚੇ ਪਾਤਸ਼ਾਹ।
ਵਾਹਿਗੁਰੂ ਕਹਿ ਕੇ ਸੱਚ।
ਹਾਂ।
ਵਾਹਿਗੁਰੂ
ਅੱਗੇ ਨੂੰ ਹੀ ਅੱਗੇ ਨੂੰ ਹੀ ਆਈ।
ਅੱਗੇ ਨੂੰ ਹੀ ਲਵ।
ਉਹਨੇ
ਐਨੂੰ ਐਨੂੰ ਲਵ ਇੱਧਰ ਨੂੰ ਚੱਲ।
ਭੇਜੀ ਕੋਲੇ ਆ ਜਾ।
ਐਨੂੰ ਜੋ ਇੱਧਰ ਬਰਸ ਗਾੜੀ ਲੰਘ ਜੋ।
ਲਵਪ੍ਰੀਤ। ਹਾਂ ਚਲੋ ਐਂਦੀ ਹੋ ਜਾ।
ਚੱਲ ਭੇਜੀ ਮਗਰੇ।
ਮਗਰ ਚੱਲਾਂ।
ਹਾਂ।
ਖੜ ਜਾ ਬਸ ਤੁਰਿਆ ਨਹੀਂ ਜਾਂਦਾ।
ਤੂੰ ਵੇਖੀ ਵੀਰ ਥੱਕ ਗਿਆ।
ਮੁੰਡੇ ਦਾ ਸਰ ਪਲੋਸ ਦੇ।
ਇੱਧਰ ਆ।
ਉਹ ਤੂੰ ਭੈਣ।
ਆ ਮਲਦੇ ਹੱਥ ਜਿਹੜੇ ਸਾਰੇ ਇਹਦੇ ਸਿਰ 'ਚ।
ਹੌਲੀ ਹੌਲੀ ਹੌਲੀ।
ਏ।
ਡਰਮੀ ਲਿਆ ਯਾਰ।
ਕਿਉਂ?
ਹੱਸਦਾ ਪਿਆ
ਉਧਰ ਹੀ ਆ ਵੀਰੋ ਤਾਂ
ਜਸਪ੍ਰੀਤ ਨਾ ਛੇੜ ਹੱਥ ਨਾ ਲਾ।
ਹੱਸ ਹੱਸਦਾ ਪਿਆ।
ਖਾ ਲੋ ਖਾ ਲੋ।
ਮੈਂ ਇੱਥੋਂ ਬਣਾ ਨਹੀਂ ਲੱਭਣੀ ਤੈਨੂੰ ਚੱਲ।
ਕਿਹੜੀ ਡਰਨੀ?
ਲੱਤਾਂ ਦਾ ਕਰੀ ਬੈਠੀ। ਬੜੇ ਲੱਤਾਂ ਥੋੜੀਆਂ ਇਕੱਠੀਆਂ ਕਰ
ਉੱਠ ਜਾ ਉੱਠ ਜਾ ਥੱਲੇ ਨਹੀਂ ਆਉਂਦੀ ਵੀਡੀਓ।
ਹਾਂ।
ਖਾਓ।
ਖਾ ਲੋ ਖਾ ਲੋ ਖਾ ਲੋ।
ਮੈਂ ਬਾਅਦ ਚ ਚੋਰੀਆਂ
ਲੈ ਕਹਿੰਦਾ ਇੱਥੇ ਬਹਿ ਜਾ ਕੇ।
ਚਾਬੀ ਫੜਾ ਗੱਡੀ ਆਪਾਂ ਕਰ ਚਾਬੀ ਦੇ ਮੈਨੂੰ
ਅਰੇ ਬਹਿ ਜਾ ਕੋਈ ਲਾ ਲਾ ਕੋਈ ਚੱਕਰ ਨਹੀਂ।
ਖਾ ਲਓ ਖਾ ਲਓ। ਕਹਿੰਦਾ ਮੰਮਾ ਤੁਸੀਂ ਵੀ ਖਾਓ। ਉਧਰ ਵੇਖੋ। ਲੈ। ਮੰਮਾ ਤੁਸੀਂ ਵੀ ਖਾਓ।
ਆਲੇ ਫੜ।
ਐ ਚਲੋ ਫਿਨਿਸ਼ ਉੱਠ ਜਾਓ।
ਆ ਮਾੜਾ ਜਿਹਾ ਚਾਬੀ ਫੜੀ।
ਉੱਠ ਜਾਓ।
ਬਾਈਆਂ ਤੋਂ ਗੱਡੀ ਮਾੜੀ ਪਿੱਛੇ ਕਰ।
ਚਲੋ ਉੱਠ ਪੋ ਆਜੋ ਬਸ ਹੁਣ।
ਮੇਰਾ ਫੋਨ ਕਿਹਦੇ ਕੋਲ ਹੈ ਤੁਹਾਡੇ
ਸਾਰੇ
ਕਿੰਨੀ ਸੋਹਣੀ ਲੱਗੀ ਨਾ। ਪੈਰਾਂ ਤੇ ਵੀ ਲਵਾਈ।
ਪੈਰਾਂ ਦੇ ਵੀ ਪੈਰ ਦਿਸਣੇ ਨਹੀਂ ਥੱਲੇ।
ਹੂੰ ਤੇ ਲਾਪਰੀ ਤੇ ਨੀ ਲਾਉਣੀ ਲਾਉਣੀ? ਮਾੜੀ ਮੋਟੀ।
ਲਾਪਰੀ ਤੇ ਲਾਵਾਂਗੇ।
ਹੈਨਾ?
ਮੈਂ ਆਪ ਲਾਉਂਗੀ ਨਾ ਬਾਅਦ ਚ।
ਹਾਂ। ਹੂੰ। ਸਰਬਜੀਤ ਗਾਓ। ਪਾ ਲਓ ਬੇਟਾ ਪਜਾਮਾ। ਹੂੰ ਸੋਹਣੀ ਚੜ ਗਈ ਬਹੁਤ ਸੋਹਣੀ ਚੜੀ। ਮੇਰੇ Video okay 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 ਹਾਂ।
ਮੇਰੀ video video.
ਭਾਬੀਆਂ ਨੇ ਵੀ ਲਾ ਲਈ ਬਈ। ਹੂੰ ਦੂਜਾ ਪਾਸਾ। ਬਹੁਤ ਸੋਹਣੀ ਚੜੀ। ਸੁਬਾਹ ਨੂੰ ਪੂਰਾ ਡਾਰਕ ਹੋ ਜਾਣਾ ਕਲਰ।
ਹੋ ਜਾਣਾ ਹੋ ਜਾਣਾ।
ਹਾਂ।
ਮੇਰਾ ਸ਼ਾਲ ਹੀ ਸੁੱਟੀ ਜਾਂਦੀ ਆ ਠੀਕ ਕਰ
ਬਸ ਫਿਨਿਸ਼
ਆ ਖਿੱਚ ਕੇ ਗਾਂਹ ਕਰ ਦੇਣਾ।
ਫਿਨਿਸ਼ ਵਾਵਾ ਰੌਣਕ ਲੱਗੀ। ਬੇਟਾ ਖਾਣਾ ਖਾ ਲਿਆ? ਕੁਛ ਹੋਰ? ਦੁੱਧ ਦੁੱਧ?
ਨਾ ਨਾ ਬਸ
ਜਸਪ੍ਰੀਤ ਦੁੱਧ ਪਾਣੀ ਪਿਆ ਦੇਣਾ ਸੀ।
ਪਿਆਉਨੇ ਆਵੇ।